ਸੰਵਿਧਾਨ ਨਿਰਮਾਤਾ ਭੀਮ ਰਾਵ ਅੰਬੇਦਕਰ ਜੀ ਦੀ 133ਵੀਂ ਜਯੰਤੀ ਮੌਕੇ BJP ਵੱਲੋਂ ਵੀ ਅੱਜ ਇੱਕ ਸਮਾਗਮ ਕਰਵਾਇਆ ਜਾ ਰਿਹਾ ਹੈ। ਸਰ ਮਲਿਕ ਸਾਹਿਬ, ਅੱਜ 133ਵੀਂ ਜਯੰਤੀ ਹੈ ਮਹਾਰਾਜ ਜੀ ਦੀ, ਉਹ ਜਿਨ੍ਹਾਂ ਨੇ ਸੰਵਿਧਾਨ ਰਚਿਆ ਸੀਗਾ ਔਰ ਨੀਚੇ ਵਰਗ ਨੂੰ ਬਰਾਬਰ ਦੇ ਹੱਕ ਦਿੱਤੇ ਸੀਗੇ।
ਮੈਂ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਅੱਜ ਉਹਨਾਂ ਦੀ ਜਯੰਤੀ ਤੇ ਸ਼ਰਧਾਂਜਲੀ ਵੀ ਦੇਣਾ ਔਰ ਸਾਰੇ ਦੇਸ਼ ਲਈ ਜੋ ਉਹਨਾਂ ਦਾ ਸਮਰਪਣ ਰਿਹਾ, ਉਹ ਕੇਂਦਰੀ ਮੰਤਰੀ ਵੀ ਰਹੇ ਔਰ ਬਹੁਤ ਵਿਸ਼ਮ ਪ੍ਰਸਥਿਤੀਆਂ ਵਿੱਚ ਉਹਨਾਂ ਨੇ ਆਪਣੀ ਪੜ੍ਹਾਈ ਲਿਖਾਈ ਕੀਤੀ ਔਰ ਉੱਚ ਸਿੱਖਿਆ ਪ੍ਰਾਪਤ ਕਰਨ ਲਈ ਲੰਡਨ ਤੱਕ ਗਏ ਔਰ ਉਸ ਤੋਂ ਬਾਅਦ ਜਾਤ ਪਾਤ ਨੂੰ ਖਤਮ ਕਰਨ ਲਈ ਉਹਨਾਂ ਨੇ ਵਿਸ਼ੇਸ਼ ਸੰਘਰਸ਼ ਕੀਤਾ। ਔਰ ਅੱਜ ਜੋ ਏਕਤਾ ਨਜ਼ਰ ਆ ਰਹੀ ਹੈ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਦੇ ਜਨਮ ਸਥਾਨ ਦੇ ਉੱਤੇ ਸਮਾਰਕ ਬਣਾਇਆ, delhi ਸਮਾਰਕ ਬਣਾਇਆ, ਜਿੱਥੇ ਉਹ ਪੜ੍ਹੇ ਲੰਡਨ ਦੇ ਵਿੱਚ, ਉਹ ਜਗ੍ਹਾ ਖਰੀਦ ਕੇ ਵੀ ਸਮਾਰਕ ਬਣਾਇਆ, ਉਹਨਾਂ ਨੂੰ ਭਾਰਤ ਰਤਨ ਵੀ ਦਿੱਤਾ ਗਿਆ ਹੈ। ਤਾਂ ਮੈਂ ਸਮਝਦਾ ਵਾਂ ਕਿ ਡਾਕਟਰ ਅੰਬੇਦਕਰ ਸਾਹਿਬ ਨੇ ਜੋ ਸੰਵਿਧਾਨ ਸਾਨੂੰ ਦਿੱਤਾ ਹੈ, ਸਾਨੂੰ ਉਹਦੇ ਤੇ ਇਨ ਬਿਨ ਚੱਲਣਾ ਚਾਹੀਦਾ ਹੈ ਔਰ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਸਭ ਤੋਂ ਉੱਪਰ ਦੇਸ਼ ਹੈ, ਫਿਰ ਕੋਈ ਹੋਰ ਪਰਿਵਾਰ ਜਾਂ ਪਾਰਟੀ ਆਂਦੀ ਹੈ। ਜੈ ਭੀਮ, ਜੈ ਭਾਰਤ।
ਮਲਿਕ ਸਾਹਿਬ, ਇੱਕ ਸਮੇਂ ਸੀਗਾ ਕਿ ਸਾਨੂੰ ਵੋਟ ਪਾਉਣ ਦਾ ਵੀ ਅਧਿਕਾਰ ਨਹੀਂ ਸੀ ਹੈਗਾ। ਬਾਬਾ ਭੀਮ ਰਾਵ ਅੰਬੇਦਕਰ ਜੀ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ, ਹੁਣ ਹਰ ਇੱਕ ਮਾਈ ਭਾਈ ਨੂੰ ਅੱਜ ਅਧਿਕਾਰ ਹੈ ਸਿਰਫ ਉਹਨਾਂ ਦੀ ਬਦੌਲਤ।
ਅੱਜ ਜੋ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ, ਉਹਦਾ ਸ਼੍ਰੇਅ ਡਾਕਟਰ ਅੰਬੇਦਕਰ ਸਾਹਿਬ ਨੂੰ ਜਾਂਦਾ ਹੈ ਕਿ ਅੱਜ ਜੋ ਸਰਕਾਰ ਚੁਣੀ ਜਾਂਦੀ ਹੈ, ਲੋਕਾਂ ਦੁਆਰਾ ਚੁਣੀ ਜਾਂਦੀ ਹੈ, ਲੋਕਾਂ ਲਈ ਚੁਣੀ ਜਾਂਦੀ ਹੈ। ਸੋ ਹੁਣ ਵੀ ਚੁਣਾਵ ਜਿਹੜਾ ਆ ਰਿਹਾ, ਅਸੀਂ ਦੇਖਿਆ ਹੀ ਹੈ। ਸੋ ਉਸ ਕਰਕੇ ਲੋਕਤੰਤਰ ਦੇ ਵੀ ਨਿਰਮਾਤਾ ਔਰ ਸੰਵਿਧਾਨ ਦੇ ਵੀ ਨਿਰਮਾਤਾ ਡਾਕਟਰ ਅੰਬੇਦਕਰ ਸਾਹਿਬ ਨੇ। ਸੋ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਸਾਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਦੇਸ਼ ਸੇਵਾ ਵੱਲ ਧਿਆਨ ਦੇਣਾ ਚਾਹੀਦਾ।
ਬਿਲਕੁਲ ਸਰ, ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਕਿ ਉਹਨਾਂ ਨੇ, ਭੀਮ ਰਾਵ ਅੰਬੇਦਕਰ ਜੀ ਨੇ ਮਾੜੇ ਵਰਗ, ਨੀਵੇਂ ਵਰਗ ਦੇ ਲੋਕਾਂ ਨੂੰ ਸਮਾਨਤਾ ਦਾ ਦਰਜਾ ਦਿੱਤਾ ਹੈ। ਅੱਜ ਉਹਨਾਂ ਦਾ 133ਵੀਂ ਜਨਮ ਦਿਨ ਮਨਾ ਰਹੇ ਹਾਂ ਆਪਾਂ।
ਪਹਿਲੇ ਅੱਜ ਦੇ ਡਾਕਟਰ BR Ambedkar ji ਦੇ ਜਨਮ ਦਿਵਸ ਦੇ ਉੱਤੇ, 133ਵੀਂ ਜਨਮ ਦਿਵਸ ਤੇ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਜਿੱਥੇ ਕਿਉਂਕਿ ਜਿੰਨੇ ਵੀ ਜਾਤੀਵਾਦ ਤੋਂ ਰਹਿਤ ਕਰਨ ਲਈ ਉਹਨਾਂ ਨੇ ਜਿਹੜਾ ਵੋਟ ਦਾ ਅਧਿਕਾਰ ਦਵਾਇਆ ਸੀ, ਉਸੇ ਕਰਕੇ ਵੋਟ ਦਾ ਅਧਿਕਾਰ ਦਵਾਇਆ ਸੀ ਕਿ ਪਹਿਲੇ ਰਾਜੇ ਦਾ ਬੇਟਾ ਹੀ ਰਾਜਾ ਬਣਦਾ ਸੀ ਅਤੇ ਵੋਟ ਦਾ ਅਧਿਕਾਰ ਜਿਹੜਾ ਹੁਣ ਮੁੜ ਤੋਂ ਜਿਹੜੀਆਂ ਵੋਟਾਂ ਆਉਣ ਵਾਲੀਆਂ ਨੇ ਅਤੇ ਸਾਨੂੰ ਉਸ ਦੇ ਉੱਤੇ ਜ਼ਰੂਰ ਗੌਰ ਕਰਨਾ ਚਾਹੀਦਾ। ਜਿਹੜਾ ਅਧਿਕਾਰ ਹੈ, ਇਹ ਆਮ ਅਧਿਕਾਰ ਨਹੀਂ ਹੈ, ਇਹ ਬਹੁਤ ਹੀ ਵੱਡਾ ਅਧਿਕਾਰ ਹੈ, ਜਿਸ ਮਤਦਾਨ ਦੀ ਜਿਹੜੀ ਪੇਟੀ ਤੋਂ ਹਮੇਸ਼ਾ ਹੀ ਰਾਜਾ ਬਣ ਕੇ ਨਿਕਲਦਾ ਹੈ ਅਤੇ ਇਹ ਅਧਿਕਾਰ ਡਾਕਟਰ ਅੰਬੇਦਕਰ ਜੀ ਦਾ ਦੇਣ ਹੈ, ਜਿਸ ਨੂੰ ਕਦੇ ਵੀ ਜਿਹੜਾ ਦਲਿਤ ਸਮਾਜ, ਖਾਸ ਕਰਕੇ ਬਹੁਜਨ ਸਮਾਜ, ਕਦੇ ਵੀ ਜਿਹੜਾ ਭੁਲਾ ਨਹੀਂ ਸਕਦਾ ਅਤੇ ਹਮੇਸ਼ਾ ਹੀ ਬਹੁਜਨ ਸਮਾਜ ਉਹਨਾਂ ਦਾ ਇਸ ਗੱਲ ਦਾ ਰਿਣੀ ਰਹੇਗਾ। ਇੰਨਾ ਕਹਿੰਦਾ, ਜੈ ਵਾਲਮੀਕੀ, ਜੈ ਭੀਮ।
ਸੋ ਭੀਮ ਰਾਵ ਅੰਬੇਦਕਰ ਜੀ ਦੀ 133ਵੀਂ ਜਯੰਤੀ ਮੌਕੇ ਅੱਜ ਡਾਕਟਰ ਸੰਧੂ BJP ਪ੍ਰੈਜ਼ੀਡੈਂਟ ਨੇ। ਸੰਧੂ ਸਾਹਿਬ, ਅੱਜ ਭੀਮ ਰਾਵ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ।
ਅੱਜ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ, ਜੋ ਸਾਡੇ ਸੰਵਿਧਾਨ ਦੇ ਨਿਰਮਾਤਾ ਨੇ, ਅੱਜ ਉਹਨਾਂ ਦਾ ਅਸੀਂ ਜਨਮ ਦਿਵਸ, ਉਹਨਾਂ ਦੀ ਜੋ ਸਮ੍ਰਿਤੀ ਅਸੀਂ ਆਏ ਹਾਂ ਉਹਨਾਂ ਨੂੰ ਫੁੱਲ ਅਰਪਣ ਕਰਨ। ਸੋ ਅਸੀਂ ਸਮਝਦੇ ਹਾਂ ਕਿ ਜੋ ਉਹਨਾਂ ਦੀਆਂ ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਦੇਣ ਹੈ, ਅਸੀਂ ਉਹ ਦੇਣੀਆਂ ਨਹੀਂ ਦੇ ਸਕਦੇ। ਉਹਨਾਂ ਨੇ ਲੋਕਤੰਤਰ ਦਾ ਜਿਹੜਾ ਸਤੰਭ ਜਿਹੜਾ ਸਾਡੇ ਦੇਸ਼ ਵਿੱਚ ਇੱਕ ਐਸਾ ਖੜਾ ਕੀਤਾ। ਸੋ ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਵੀ ਲੈਣੀਆਂ ਚਾਹੀਦੀਆਂ, ਜੋ ਇਕੁਐਲਿਟੀ ਦੀਆਂ, ਜੋ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਸਿੱਖਿਆ ਦਿੱਤੀ। ਵਿੱਦਿਆ ਦੇਖੋ, ਉੱਚ ਸਿੱਖਿਆ ਪ੍ਰਾਪਤ ਕਰਕੇ ਉਹਨਾਂ ਨੇ ਫਿਰ ਆਪਣੇ ਦੇਸ਼ ਦੀ ਸੇਵਾ ਕੀਤੀ। ਸਾਨੂੰ ਸਾਰਿਆਂ ਨੂੰ ਦੇਸ਼ ਪ੍ਰੇਮ ਨਾਲ ਰਹਿਣਾ ਚਾਹੀਦਾ, ਆਪਣੇ ਸੰਵਿਧਾਨ ਨੂੰ ਮੰਨਣਾ ਚਾਹੀਦਾ, ਕਾਨੂੰਨ ਨੂੰ ਮੰਨਣਾ ਚਾਹੀਦਾ। ਅਸੀਂ ਸਾਰੇ ਉਹਨਾਂ ਦੀਆਂ ਅੱਜ ਫੁੱਲ ਅਰਪਣ ਕਰਕੇ ਹੀ ਸਮਝਦੇ ਹਾਂ ਕੁਛ ਵੀ ਅਸੀਂ ਉਹਨਾਂ ਨੂੰ ਛੋਟਾ ਜਿਹਾ ਇੱਕ ਹਰ ਸਾਲ ਆਪਾਂ ਮਨਾਉਂਦੇ ਹਾਂ ਤਾਂ ਕਿ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਜੋ ਸਾਡੇ ਬਾਬਾ ਜੀ ਦਾ ਦੇਣ ਹੈ ਇਸ ਦੇਸ਼ ਨੂੰ, ਉਹ ਬੱਚੇ ਵੀ ਉਹਨੂੰ ਅਪਣਾਉਣ।
ਪ੍ਰਧਾਨ ਜੀ, ਸਾਡੇ ਬਾਬਾ ਜੀ ਦੀ ਦੇਣ ਜਿਹੜੀ ਸਾਡੇ ਸਮਾਜ ਨੂੰ ਹੈ ਕਿ ਬਰਾਬਰ ਦਾ ਅਧਿਕਾਰ ਦਿੱਤਾ, ਬਰਾਬਰ ਦਾ ਹੱਕ ਦਿੱਤਾ ਹੈ।
ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜੋ ਸਮਾਜ ਔਰ ਦੁਨੀਆ ਨੂੰ ਜੋ ਵੋਟ ਪਾਉਣ ਦਾ ਅਧਿਕਾਰ ਦਿੱਤਾ, ਉਹ ਬਾਬਾ ਸਾਹਿਬ ਦੀ ਕਲਮ ਤੋਂ ਪੈਦਾ ਹੋਇਆ। ਬਾਬਾ ਸਾਹਿਬ ਅਗਰ ਨਾ ਹੁੰਦੇ ਤੇ ਇਹ ਸਮਾਜ ਜਿਹੜਾ ਉਹ ਇਕੱਠਾ ਨਹੀਂ ਹੋ ਸਕਦਾ। ਅੱਜ ਉਹਨਾਂ ਦੀ ਬਦੌਲਤ ਜਿਹੜਾ ਉਹਨਾਂ ਕਲਮ ਨੇ ਇੱਕ ਚੀਜ਼ ਲਿਖ ਦਿੱਤੀ, ਕਿਹੜੀ ਵਿੱਦਿਆ, ਇਹਦੇ ਵਿੱਚ ਇੰਨੀ ਤਾਕਤ ਹੈ ਕਿ ਉਹਦੇ ਨਾਲ ਅਸੀਂ ਹਰ ਮੁਕਾਬਲਾ ਕਰ ਸਕਦੇ ਹਾਂ। ਸੋ ਮੈਂ ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦੇ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਆਸ ਕਰਦਾ ਕਿ ਆਉਣ ਵਾਲਾ ਸਮਾਜ ਹੈ, ਉਹਨਾਂ ਦੇ ਪੰਥ ਦਾ ਚੱਲਦੇ ਆ ਵਿੱਦਿਆ ਨੂੰ ਪਹਿਲ ਦੇਵੇਗਾ।
ਅੱਜ ਭੀਮ ਰਾਵ ਅੰਬੇਦਕਰ ਜੀ, ਸੰਵਿਧਾਨ ਨਿਰਮਾਤਾ, ਪੂਰਵ ਮੰਤਰੀ, ਉਹਨਾਂ ਦੀ ਬਦੌਲਤ ਹੀ ਸਾਨੂੰ ਸਮਾਨਤਾ ਦਾ ਅਧਿਕਾਰ ਮਿਲਿਆ ਹੈ। ਅੱਜ ਜਗ੍ਹਾ ਜਗ੍ਹਾ ਦੇ ਉੱਤੇ ਪੂਰਾ ਦੇਸ਼ ਉਹਨਾਂ ਦੀ 133ਵਾਂ ਜਨਮ ਦਿਨ ਮਨਾ ਰਿਹਾ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰ ਰਿਹਾ ਹੈ ਔਰ BJP ਵੱਲੋਂ ਵੀ ਅੱਜ ਇੱਕ ਸਮਾਗਮ ਉਲੀਕਿਆ ਗਿਆ ਸੀ ਅੰਮ੍ਰਿਤਸਰ ਦੇ ਵਿੱਚ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।